ਪੰਜਾਬ ਦੀਆਂ ਅਲੱਗ-ਅਲੱਗ ਸਮੱਸਿਆਵਾਂ ਨੂੰ ਮੁਖਾਤਬ ਹੋਣ ਲਈ ਇੱਥੇ ਇਕੱਤਰ ਹੋਈ ਸਾਰੀ ਸੰਗਤ ਨੂੰ ਹੱਥ ਜੋੜ ਕੇ ਫਤਿਹ ਅਰਜ਼ ਕਰਦਾ ਜੀ। ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸੇ ਇੱਕ ਪਾਰਟੀਕੂਲਰ ਇਸ਼ੂ ਦੇ ਉੱਤੇ ਨਾ ਤੇ ਡਾਟਾ ਦੇਣਾ ਹੈ ਤੇ ਨਾ ਕੋਈ ਆਪਣੀ ਬਹੁਤੀ ਕਮੈਂਟਰੀ ਕਰਨੀ ਹੈ, ਕਿਉਂਕਿ ਜਿਹੜਾ ਮੇਰਾ ਇਹਦੇ ਵਿੱਚ ਰੋਲ ਸੀ ਉਹ ਸੀ ਵੀ ਜਿੰਨੇ ਬੁਲਾਰੇ ਬੋਲੇ ਆ ਉਹਨਾਂ ਦੇ ਪੁਆਇੰਟਸ ਨੋਟ ਕਰਨੇ, ਉਹਨਾਂ ਦੇ ਸੁਝਾਅ ਨੋਟ ਕਰਨੇ ਤੇ ਉਹਦੇ ਬਾਰੇ ਇੱਕ ਸਾਂਝੀ ਜਿਹੀ ਰਾਏ ਬਣਾਉਣ ਦੀ ਕੋਸ਼ਿਸ਼ ਕਰਨੀ। ਦੋ ਤਰ੍ਹਾਂ ਦੇ ਇੱਥੇ ਸੁਝਾਅ ਆਏ ਨੇ। ਜੇ ਮੈਂ ਉਮਰ ਦੇ ਲਿਹਾਜ਼ ਦੇ ਨਾਲ ਵੇਖਾਂ ਤੇ ਕੁਝ ਨੌਜਵਾਨ ਬੋਲੇ ਨੇ ਤੇ ਕੁਝ ਸਾਡੇ ਬਜ਼ੁਰਗ ਬੋਲੇ ਨੇ। ਤੇ ਇਸ ਚੀਜ਼ ਦਾ ਟੋਟਲ ਜਿਹੜਾ ਮੈਂ ਨੋਟ ਕੀਤਾ ਹੈ ਵੀ ਨੌਜਵਾਨਾਂ ਦਾ ਜਿਹੜੀ ਮੱਤ ਆ ਸੋਲੂਸ਼ਨ ਨੂੰ ਲੈ ਕੇ, ਉਹ ਸਾਡੇ ਪੁਰਾਣੇ ਬਜ਼ੁਰਗਾਂ ਦੇ ਨਾਲ ਬਹੁਤੀ ਨਹੀਂ ਰਲਦੀ, ਕਿਉਂਕਿ ਜਿੰਨੇ ਸਾਡੇ ਪੁਰਾਣੇ ਬਜ਼ੁਰਗ ਬੋਲੇ ਨੇ, ਉਹ ਉਹਨਾਂ ਦੀ ਜ਼ਿਆਦਾਤਰ ਜਿਹੜੀ ਆ ਉਹ ਕਮੈਂਟਰੀ ਜਿਹੜੀ ਰਹੀ ਆ, ਉਹ ਜਾਂ ਤੇ ਪੋਲੀਟੀਕਲ ਲੀਡਰਸ਼ਿਪ ਦੀ ਫੇਲੀਅਰ ਦੇ ਉੱਤੇ ਰਹੀ ਆ, ਜਾਂ ਜਿਹੜੀ 27 ਦੀ ਜਾਂ 32 ਦੀ ਜਾਂ ਮੇਨ ਸਟ੍ਰੀਮ ਪੋਲਿਟਿਕਸ ਵਾਲੀ ਜਿਹੜੀ ਉੱਤੇ ਰਹੀ ਆ, ਤੇ ਜਿਹੜੀਆਂ ਪਿੱਛੇ ਸਾਡੀ ਲੀਡਰਸ਼ਿਪ ਤੋਂ ਗਲਤੀਆਂ ਆਈਆਂ ਉਹਦੇ ਤੇ ਰਹੀ। ਜਿਹੜੀ ਨੌਜਵਾਨ ਲੀਡਰਸ਼ਿਪ ਬੋਲੀ ਹੈ ਜਿੰਨੀ, ਉਹਨਾਂ ਨੇ ਉਹਨਾਂ ਗਲਤੀਆਂ ਨੂੰ ਮੰਨਦੇ ਹੋਏ, ਦਰਕਿਨਾਰ ਕਰਦੇ ਹੋਏ ਇਹ ਗੱਲ ਕਹੀ ਹੈ ਵੀ ਯਾਰ ਅਸੀਂ ਅੱਗੇ ਕੀ ਕਰਨਾ, ਉਹਦੇ ਬਾਰੇ ਗੱਲ ਕਰੀਏ। ਤੇ ਜੇ ਮੈਂ ਲਾਈਨ ਵਾਈਜ਼ ਵੀ ਬੋਲਾਂ, ਮੈਂ 2-2 ਮਿੰਟ ਹੀ ਜਿੰਨੇ ਬੁਲਾਰੇ ਬੋਲੇ ਨੇ ਉਹਨਾਂ ਬਾਰੇ ਮਾੜੀ ਮਾੜੀ ਝਾਤ ਪਾ ਦੇਣੀ ਹੈ ਤਾਂ ਕਿ ਇੱਕ ਵਾਰੀ ਸਾਰਾ ਪ੍ਰੋਗਰਾਮ ਰਿਵਾਈਵ ਵੀ ਹੋ ਜਾਏ ਤੇ ਉਹ ਚੋਂ ਗੱਲ ਵੀ ਸਾਹਮਣੇ ਆ ਜਾਏ। ਭਾਜੀ ਕੰਵਰਪਾਲ ਸਿੰਘ ਹੋਣਾਂ ਨੇ ਗੱਲ ਜਿਹੜੀ ਸ਼ੁਰੂ ਕੀਤੀ ਸੀ, ਉੱਥੋਂ ਪਹਿਲਾਂ ਸਰ ਮੈਂ ਉਹਦੇ ਬਾਰੇ ਇੰਨੀ ਗੱਲ ਹੀ ਕਹਿਣੀ ਚਾਹੁੰਦਾ ਜਿਹੜੀ ਵਿੱਚੋਂ ਬੁਲਾਰਿਆਂ ਵੱਲੋਂ ਵੀ ਆਈ ਵੀ ਦਲ ਖਾਲਸਾ ਵੱਲੋਂ ਇਹ ਪ੍ਰੋਗਰਾਮ ਲਿਖਿਆ ਗਿਆ। ਅਸੀਂ ਤਕਰੀਬਨ 5-6 ਮਹੀਨਿਆਂ ਤੋਂ ਇਹਦੇ ਬਾਰੇ ਸੋਚਦੇ ਪਏ ਸੀ ਵੀ ਖਾਸ ਤੌਰ ਤੇ ਜਿਹੜੀ ਇਨਕਾਊਂਟਰ ਪਾਲਿਸੀ ਉਹਦੇ ਬਾਰੇ, ਕਿਉਂਕਿ ਉਦੋਂ ਫਲੱਡਸ ਨਹੀਂ ਆਏ, ਮਾਈਗ੍ਰੇਸ਼ਨ ਦਾ ਜਿਹੜਾ ਇਹ ਇਸ਼ੂ ਸੀਗਾ ਉਹ ਇੰਨਾ ਹਾਈਲਾਈਟ ਨਹੀਂ ਹੋਇਆ, ਪਰ ਜਿਹੜੀ ਪੰਜਾਬ ਪੁਲਿਸ ਦੀ ਇੱਕ ਪਾਲਿਸੀ ਸੀ ਉਹਦੇ ਬਾਰੇ ਅਸੀਂ ਵਾਰ-ਵਾਰ ਗੱਲਾਂ ਆਪਸ ਦੇ ਵਿੱਚ ਕਰਦੇ ਸੀ। ਔਰ ਮੈਂ ਬੜੀ ਇਮਾਨਦਾਰੀ ਦੇ ਨਾਲ ਇਹ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ ਵੀ ਸਾਡੇ ਵਰਗੀਆਂ ਜਥੇਬੰਦੀਆਂ ਦਾ ਕੰਮ ਨਹੀਂ ਹੁੰਦਾ ਇਹੋ ਜਿਹੇ ਪਲੇਟਫਾਰਮ ਸਿਰਜਣਾ, ਪਰ ਕਿਉਂਕਿ ਅਸੀਂ ਖੁਦ ਉਹਨਾਂ ਦੇ ਵਿੱਚ ਆਉਂਦੇ ਹਾਂ ਜਿਨ੍ਹਾਂ ਦੇ ਰਾਈਟਸ ਵਾਇਲੇਟ ਹੁੰਦੇ। ਅਸੀਂ ਤੇ ਉਹ ਆਉਂਦੇ ਹਾਂ ਜਿਹੜੇ ਆਪਣੇ ਹੱਕਾਂ ਲਈ ਜਦੋਂ ਬੋਲਦੇ ਤੇ ਸਾਡੀ ਆਵਾਜ਼ ਖੁਦ ਦੀ ਦੱਬੀ ਜਾਂਦੀ, ਤੇ ਸਾਡੀ ਆਵਾਜ਼ ਅਸਲ ਦੇ ਵਿੱਚ ਹਿਊਮਨ ਰਾਈਟਸ ਬਾਡੀਜ਼ ਨੇ ਬਣਨਾ ਹੁੰਦਾ। ਔਰ ਅਸੀਂ ਵਾਰ-ਵਾਰ ਇਹ ਮਹਿਸੂਸ ਕਰ ਰਹੇ ਸੀ ਵੀ ਯਾਰ ਇਹ ਕੰਮ ਜਸਟਿਸ ਬੈਂਸ ਹੋਣਾਂ ਦਾ, ਭਾਜੀ ਹੋਣੀਂ ਜ਼ਿਕਰ ਕਰਕੇ ਗਏ ਵੀ ਉਹਨਾਂ ਦਾ ਬੜਾ ਜ਼ਿਕਰ ਕਰਦੇ ਸੀ ਵੀ ਜਦੋਂ ਉਹਨਾਂ ਨੇ ਕੰਮ ਕੀਤਾ, ਢਿੱਲੋਂ ਸਾਹਿਬ ਹੋਣੀਂ ਚਲੇ ਗਏ ਨੇ, ਤੇ ਉਦੋਂ ਹਿਊਮਨ ਰਾਈਟਸ ਬਾਡੀਜ਼ ਪੰਜਾਬ ਦੇ ਵਿੱਚ ਬੜੀਆਂ ਐਕਟਿਵਲੀ ਕੰਮ ਕਰਦੀਆਂ।
پر ہن اوہناں دا جیہڑا کم کرن دا طریقہ ہے، حالانکہ اجے وی کردیاں ہون گیاں، پر اجے پنجاب دے اس ਲੈਵਲ ਤੇ ਦਿਖ نہیں ਰਹੀਆਂ جتھے اوہناں نے حقاں دی گل کرنی سی۔ ਸੋ اس ਚੀਜ਼ ਨੂੰ ਮਹਿਸੂਸ کردے ہوئے ਅਖੀਰ ਤੇ ਅਸੀਂ ਇਹ ਇਨੀਸ਼ੀਏਟਿਵ ਲਿਆ ਵੀ ਚਲੋ ਜੇ ਕਿਤੇ ਹੋਰ ਨਹੀਂ ਹੋ ਰਿਹਾ ਤੇ ਸਾਨੂੰ ਇਹ ਕਰ ਲੈਣਾ ਚਾਹੀਦਾ। ਪਰ جیہڑی ਮੰਝਪੁਰ ਭਾਜੀ ਨੇ ਵੀ ਗੱਲ ਕਹੀ ਸੀ, ਸਾਡੀ ਤਸੀਰ ਨਹੀਂ ਗੀ ਰਲਦੀ ਏਦਾਂ ਸੈਮੀਨਾਰਾਂ ਦੀ, ਸਾਡੇ ਵਰਗੀਆਂ ਜਥੇਬੰਦੀਆਂ ਦੀ ਵੀ ਅਸੀਂ ਮੈਨੇਜ ਕਰੀਏ। ਬੜਾ ਔਖਾ ਹੋ ਜਾਂਦਾ ਸਾਡੇ ਵਾਸਤੇ ਮੈਨੇਜ ਕਰਨਾ, ਇਹ ਸਾਰਾ ਕੁਝ ਕਰਨਾ। ਬਟ ਜ਼ਰੂਰਤ ਉਹੀ ਆ ਜਿਹੜਾ ਉਹਨਾਂ ਹੱਲ ਵੀ ਦੱਸਿਆ ਵੀ ਹਰ ਇੱਕ ਨੂੰ ਆਪਣੀ ਫੀਲਡ ਦੇ ਵਿੱਚ ਮੁਹਾਰਤ ਹੈ ਜਿੱਥੇ, ਉੱਥੇ ਉਹਨੂੰ ਕੰਮ ਆਪਣੇ ਆਪ ਹੀ ਕਰ ਲੈਣਾ ਚਾਹੀਦਾ, ਕਿਸੇ ਨੂੰ ਕਹਿਣ ਦੀ ਲੋੜ ਨਾ ਪਵੇ। ਸੋ ਇਹ ਕੰਮ ਹਿਊਮਨ ਰਾਈਟਸ ਬਾਡੀਜ਼ ਦਾ ਸੀਗਾ, ਮੈਂ ਸਮਝਦਾ ਜ਼ਿਆਦਾ ਪੱਧਰ ਤੇ ਬਣਦਾ, ਔਰ ਧੰਨਵਾਦੀ ਹਾਂ ਕਿ ਅੱਜ ਉਹਨਾਂ ਦੇ ਚੇਅਰਮੈਨ ਸਾਹਿਬ ਇੱਥੇ ਬੈਠੇ ਨੇ ਔਰ ਇਹ ਆਸ ਕਰਦੇ ਹਾਂ ਕਿ ਇਨ ਫਿਊਚਰ ਇਹੋ ਜਿਹੇ ਜਿਹੜੇ ਹਿਊਮਨ ਰਾਈਟਸ ਤੇ ਜਾਂ ਹੋਰ ਕੋਈ ਸੈਮੀਨਾਰ ਹੋਣਗੇ, ਉਹਨਾਂ ਨੂੰ ਇਹ ਇਨੀਸ਼ੀਏਟਿਵ ਲੈਣਗੇ ਤੇ ਇਹਨਾਂ ਦੀ ਜਿਹੜੀ ਅਧੀਨਗੀ ਦੇ ਵਿੱਚ ਹੀ ਜਿਹੜਾ ਸਾਰਾ ਕੰਮ ਹੈ ਉਹ ਹੋਏਗਾ। ਦੂਸਰਾ, ਭਾਜੀ ਨਰੈਣ ਸਿੰਘ ਹੋਣਾਂ ਨੇ ਇੱਕ ਗੱਲ ਕੀਤੀ ਸੀ ਔਰ ਉਹਨਾਂ ਨੇ ਗੱਲ ਕਰਦਿਆਂ ਵਿੱਚ ਇੱਕ ਕੇਸ ਦਾ ਜ਼ਿਕਰ ਕੀਤਾ ਸੀ 1998 ਵਾਲੇ ਦਾ, ਤੇ ਉਹਨਾਂ ਕਿਹਾ ਵੀ 2021 ਦੇ ਵਿੱਚ ਜਾ ਕੇ ਜਿਹੜੀ ਆ ਉਹਦੀ ਸਜ਼ਾ ਹੋਈ। ਇਹ ਆਪਣੇ ਆਪ ਦੇ ਵਿੱਚ ਮੇਰੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਕਰਦਾ ਸੀ, ਜਦੋਂ ਭੈਣ ਜੀ ਵੀ ਬੋਲ ਰਹੇ ਸੀ ਕਿ ਉਹ ਵੀ ਪੁਲਿਸ ਪ੍ਰਸ਼ਾਸਨ ਤੋਂ ਯਕੀਨ ਲਾ ਕੇ ਬੈਠੇ ਸੀ ਕਿ ਸ਼ਾਇਦ ਸਾਨੂੰ ਇਨਸਾਫ ਮਿਲੇਗਾ ਸੁਪਰੀਮ ਕੋਰਟ, ਹਾਈ ਕੋਰਟ ਦੇ ਉੱਤੋਂ। ਸੋ ਆਪਣੇ ਆਪ ਦੇ ਵਿੱਚ ਮੇਰੇ ਮਨ ਦੇ ਵਿੱਚ ਇਹ ਸਵਾਲ ਸੀਗਾ ਕਿ ਜੇ 1998 ਦੇ ਵਿੱਚ ਜੋ ਕੁਝ ਵਾਪਰਿਆ ਤੇ ਉਹਦਾ ਇਨਸਾਫ ਜਾਂ ਉਹਦੀ ਜਿਹੜੀ ਸਜ਼ਾ 23 ਸਾਲਾਂ ਬਾਅਦ ਜਾ ਕੇ ਹੋਣੀ ਆ, ਤੇ ਕੀ ਇਹ ਵਾਕਈ ਇਨਸਾਫ ਹੈ? ਇੱਕ ਪੂਰੀ ਪੀੜ੍ਹੀ ਬਦਲ ਜਾਂਦੀ ਉਹਦੇ ਵਿੱਚ, ਜਿਹਨੇ ਹੰਢਾਇਆ ਉਹਦੇ ਚਲਿਆ ਹੀ ਜਾਂਦਾ ਉਹਦੇ। ਤੇ ਕੀ 23 ਸਾਲ ਦੇ ਵਕਫੇ ਨੂੰ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਨਾ ਕਿ ਇਹ ਇੱਕ ਇਨਸਾਫ ਆ, ਇਹ ਮੇਰੇ ਆਪਣੇ ਆਪ ਮਨ ਦੇ ਵਿੱਚ ਇੱਕ ਸਵਾਲ ਰਿਹਾ ਆ ਵੀ ਇਹ ਕੋਈ ਇਨਸਾਫ ਨਹੀਂ ਹੈਗਾ ਬਹੁਤਾ। ਸੋ ਸਾਡੇ ਲਈ ਅਸਲ 'ਚ ਇਨਸਾਫ ਦੇ ਮਾਇਨੇ ਕੀ ਹੈ? ਵੀ ਬੰਦਾ ਜਿਹੜਾ ਉਹਨੇ 23 ਸਾਲ ਦੀ ਜਾਂ 30 ਸਾਲ ਦੀ ਉਮਰ ਦੇ ਵਿੱਚ ਕ੍ਰਾਈਮ ਕੀਤਾ ਤੇ 80 ਸਾਲਾਂ ਦਾ ਜਦੋਂ ਉਦਾਂ ਹੀ ਮਰ ਚੱਲਿਆ ਸੀ, ਉਦੋਂ ਜਾ ਕੇ ਉਹਨੂੰ ਸਜ਼ਾ ਹੋ ਗਈ ਤੇ ਅਸੀਂ ਕਹਿੰਦੇ ਇਨਸਾਫ ਹੋ ਗਿਆ। ਕਾਹਦਾ ਇਨਸਾਫ ਹੈ ਯਾਰ? ਕੀ ਇਸ ਸਿਸਟਮ ਦਾ ਇਨਸਾਫ ਹੈ? ਸੋ ਜੱਜ ਸਾਹਿਬ ਨੂੰ ਮੇਰੀ ਅਪੀਲ ਹੈ ਵੀ ਇਹਦੇ ਬਾਰੇ ਜ਼ਰੂਰ ਬੋਲਣ ਕਿ ਵੀ ਜੇ ਜੁਡੀਸ਼ਰੀ ਨੇ ਇੰਨੇ ਇਨਸਾਫ ਲਮਕਾਉਣੇ ਨੇ ਤੇ ਭਾਈ ਲੋਕ ਇਹਨੂੰ ਇਨਸਾਫ ਕਿਵੇਂ ਮੰਨਣ? ਠੀਕ ਹੈ। ਹਾਂ ਜੀ। ਨਹੀਂ, ਨਹੀਂ, ਮੈਂ ਵੈਸੇ ਕਹਿ ਰਿਹਾ ਵੀ ਉਸ ਪੱਖ ਤੋਂ ਵੀ ਤੁਸੀਂ ਉਸ ਸਟਰਕਚਰ 'ਚ ਰਹੇ ਹੋ, ਤੁਸੀਂ ਇੱਥੇ ਜ਼ਰੂਰ ਬੋਲਿਓ ਵੀ ਜਿਹੜੇ ਇਸ ਤਰੀਕੇ ਦੇ ਸਾਡੇ ਕੇਸਿਸ ਲਮਕਦੇ ਨੇ, ਉਹਦੇ ਨਾਲ ਫਿਰ ਲੋਕ ਜੁਡੀਸ਼ਰੀ ਤੇ ਜਾਂ ਹੋਰ ਚੀਜ਼ਾਂ ਤੇ ਆਸ ਕਿਵੇਂ ਲਾ ਸਕਦੇ? ਦੂਸਰਾ, ਬਰਾੜ ਸਾਹਿਬ ਜਿਹੜੇ ਬੋਲੇ ਸੀ, ਉਹਨਾਂ ਨੇ ਬਹੁਤਾ ਜਿਹੜਾ ਆਪਣਾ ਪੁਆਇੰਟ ਸੀਗਾ ਉਹ ਪਾਣੀਆਂ ਦੇ ਉੱਤੇ ਫੋਕਸ ਰੱਖਿਆ ਸੀ ਤੇ ਪਾਣੀਆਂ ਦੇ ਵਿੱਚੋਂ ਉਹਨਾਂ ਨੇ ਜਿਹੜੇ ਸੋਲੂਸ਼ਨ ਦਿੱਤੇ, ਕਿਉਂਕਿ ਸਮੱਸਿਆਵਾਂ ਜਿਹੜੀਆਂ ਨੇ ਸਾਰੇ ਅਲੱਗ-ਅਲੱਗ ਗਿਣਾ ਗਏ ਨੇ, ਮੈਂ ਉਹਦੇ ਬਾਰੇ ਦੁਬਾਰਾ ਬਹੁਤਾ ਨਹੀਂ ਜਾਣਾ। ਸੋਲੂਸ਼ਨ ਦੇ ਵਿੱਚ ਉਹਨਾਂ ਨੇ ਜਿਹੜੀ ਲੀਗਲੀ ਗੱਲ ਕੀਤੀ ਸੀ, ਉਹਨਾਂ ਨੇ ਇਹ ਕਿਹਾ ਕਿ ਪਾਰਟਿਕੂਲਰ ਲੀਗਲੀ ਕੋਈ ਇਹਦਾ ਸੋਲੂਸ਼ਨ ਨਹੀਂ ਹੈਗਾ, ਜਿਹਦੇ ਤੋਂ ਡਾਕਟਰ ਸਾਹਿਬ ਹੋਣਾਂ ਵੀ ਗੱਲ ਕੀਤੀ ਵੀ ਬਹੁਤੇ ਥਾਵਾਂ ਦੇ ਉੱਤੇ ਅਸੀਂ ਆਪਣੇ ਹੱਥ ਵੱਢ ਕੇ ਦੇ ਚੁੱਕੇ ਹਾਂ, ਅਸੀਂ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਇਹਦਾ ਕੋਈ ਬਹੁਤਾ ਹੱਲ ਜਿਹੜਾ ਆ ਉਹ ਲੱਭਦਾ ਨਹੀਂ ਦਿਖਾਈ ਦੇ ਰਿਹਾ। 20% ਫਲੋ ਆਫ ਰਿਵਰ ਦੀ ਇਹਨਾਂ ਗੱਲ ਕੀਤੀ, ਜਿਹੜਾ ਕਿ ਕੁਦਰਤੀ ਹੁੰਦਾ ਵੀ ਕਿਸੇ ਦਰਿਆ ਨੂੰ ਜੇ ਜਿਉਂਦਾ ਰੱਖਣਾ ਹੈ ਤਾਂ ਉਹਦਾ 25% ਪਾਣੀ ਵਹਿੰਦਾ ਰਵੇ, ਡੈਮਸ ਜਿਹੜੇ ਉਹ ਸਹੀ ਤਰੀਕੇ ਦੇ ਉੱਤੇ ਖਾਲੀ ਹੋਣ। ਤੇ ਇੱਕ ਵੀਟੋ ਦੀ ਇਹਨਾਂ ਗੱਲ ਕੀਤੀ ਵੀ ਪੰਜਾਬ ਦੇ ਕੋਲੇ ਵੀਟੋ ਹੋਣੀ ਚਾਹੀਦੀ ਆ। ਸੋ ਇਹ ਆਪਣੇ ਆਪ ਦੇ ਵਿੱਚ ਜਿਹੜਾ ਵੀਟੋ ਵਾਲਾ ਇਹਨਾਂ ਦਾ ਇਸ਼ੂ ਆ, ਉਹ ਮੈਨੂੰ ਲੱਗਦਾ ਕਿ ਇੱਕ ہیگا آ جیہدے اتے فوکس کرنا چاہیدا کہ کی لیگلی کوئی ایسی چیز ہو سکدی اے۔ سو اوہدے بارے تسیں ضرور بولو۔ میرے کول اوہدا کوئی جواب نہیں ہیگا، اس کر کے میں اوہتے کمنٹ نہیں کرنا۔ پر جے ویٹو والی کوئی گل ہو سکدی، پر جنی کو ہسٹری ہے جیہڑی ڈاکٹر صاحب ہوناں کمنٹری کیتی سی، اوتھے تے مینوں لگدا اپنی گل کرن دی وی ویٹو نہیں ہیگی، تے ویٹو لے کے اگے کتھے جانا، اوہ تے اک تیسرا سٹیپ ہے مینوں لگدا، اوہ وی اپنے آپ دے وچ اک ہیگا وچ۔ فیر جھجھار ਸਿੰਘ بولیا، ایہہ نوجوان آگو، ایہنے پرواسیاں بارے گل کیتی سی۔ اوہ ایہہ گل بھاجی نے، غازی بھاجی نے وی اک لائن دے وچ گل نبیڑ تی، اور اسیں سارے ایہہ کہندے آں وی جیہڑا پرواسیاں دا مسئلہ ہے، کوئی ہیٹ والا یا کسے دے نال نفرت والا مسئلہ نہیں ہیگا، اس طریقے دے نال ایہنوں پریزنٹ نہ کیتا جاوے۔ سو اوہدے وچ وی اوہناں نے کجھ قانون بناؤن دی گل کیتی سی، مہاں پنچایت دی گل ہوئی آ، اور جیہڑے انکاؤنٹر پالیسی آ اوہدے وچ سنگل آؤٹ کرن دی گل ہوئی آ وی جیہڑیاں ساڈے اتہاس دے وچ ہوندیاں رہیاں نیں وی اوہناں نوں کیتا جاوے تاں کہ بندیاں نوں اک ڈر رہوے کہ جیہڑا جے اسیں کل نوں ان فیوچر ایداں کراں گے تے اسیں وی اوہدے چ ਸਿੰਗਲ ਆਊਟ ਹੋ سکدے آں۔ پر پنجاب پولیس دی جنی کو کارگزاری اجے تک اسیں ویکھدے پئے آں، ایہناں نے نہ تاں KPS Gill یاد رکھیا ہے، نہ سمیدھ ਸਿੰਘ سینی یاد رکھیا ہے تے نہ ایہناں نوں گھوٹنا یاد ہے۔ ایہناں نے تے آؤن والے اپنے پینتڑے یا اپنے راہ فیر اوداں دے اختیار کرنے شروع کرتے آ۔ سو پنتھ نوں وی اپنا فیر راہ اس طریقے دے نال ہی جیہڑا اوہ نال دی نال چن کے رکھنا چاہیدا۔ نودیپ میرا ویر ہریانے توں آیا سی، اوہ بولیا سی، اوہنے سارے ایشوز دے اتے گل کیتی آ، پر اوہنے جیہڑی کمال دی گل کیتی آ، اوہ اک تے اوہ کیونکہ ساڈے نال ڈھکدی، اوہ میں اینڈ ਤੇ کروں گا گل اوہدی۔ بھین جی ساڈے بول کے گئے، اوہناں دی گل میں آلریڈی وچ کر چکیا، جیہڑے خود جیہڑے اس چیز ਦੇ مطلب وکٹم نیں فیملی، اوہدے بارے میں اوہنوں وار-وار بہتا دہراؤنا نہیں چاہندا، کیونکہ کئی واری جیہڑا دکھ ہوندا ایہنوں جنا تسیں دہراؤ، کئی واری اوہ اونا زیادہ فیر سامنے آؤندا رہندا۔ سو اوہ گل ساڈے سامنے۔ ਡਾਕਟਰ ਸੁਖਦਿਆਲ ਸਿੰਘ ਹੋਣੀਂ ਬੋਲੇ ਸੀ، ایہناں نے اوورآل جیہڑی سچوئیشن سی اوہ مینوں لگدا زیادہ گل ایہناں ਸਿੱਖ ਰਾਜ ਦੇ ਆਲੇ ਦੁਆਲੇ ਘੁੰਮੀ تے اوہدے ਵਿੱਚ جیہڑے پوائنٹ سامنے آئے جیہڑے ساڈے ਲਈ منگدے نیں ذکر تھوڑا دھیان دا، اوہ ایہہ آ وی اک گل اوہناں شروع دے وچ ہی کہی کہ جدوں اودوں ਰਾਜ لیا، بھاویں اودوں اسیں گھٹ گنتی ਦੇ وچ ہی، پر اسیں یونائیٹڈ سی۔ اور کلا یونائیٹڈ نہیں، اوہدے وچ میں صرف اینی کو ضرور ایڈ کرنی چاہندا اپنے ولوں وی کہ کلا یونائیٹڈ نہیں، اوہ اپنے ویژن ਦੇ ਵਿੱਚ ਵੀ کلیئر ہے۔ کہ جیویں اوہناں نے ابدالی والی ایگزامپل وی دتی وی ابدالی نے کہیا وی ਰਾਜ لے لو یا تسیں دسو کی لینا، تے اگلیاں ਨੇ ਗੁਰੂ ਤੇ ਓਟ ਆਸਰਾ ਰੱਖਿਆ, اوہ ڈیڈیکیٹڈ وی۔ سو اوہناں نے کدی وی جھاک اس طریقے دی نہیں رکھی وی اسیں ابدالی دے کجھ لینا آ یا کسے ہور دے کولوں کجھ لینا۔ اوہناں جھاک ਗੁਰੂ ਦੇ کول رکھی تے پنجاب دے لوکاں دی ٹیک تے رکھی۔ کجھ پوائنٹس اوہناں دے سیگے جیہڑے میں، ایہہ میرا مننا ہے، ایہنوں کوئی دل خالصہ دی پالیسی نہ منے وی ਦਲ ਖਾਲਸਾ ایویں سوچدا، کہ ہسٹری جیہڑی آ اوہ ایز سچ ریپیٹ نہیں ہوندی ہوندی۔ ہسٹری دیاں ایگزامپلز اسیں لے سکدے ہوندے آں اوہ توں کجھ سکھن دے لئی، پر ਜੇ کہیے وی جیویں 18ਵੀਂ صدی چ ہویا سی اوداں ہی ਸਿੱਖ اج کر لین گے تے کامیاب ਹੋ جان گے، ایہہ اپنے آپ دے وچ پاسیبل نہیں ہیگا۔ جیویں اوہناں نے راکھی سسٹم دی گل کیتی، جیہڑی 18ویں صدی دے وچ راکھی سسٹم امپلیمنٹ کرنا تے اج اوسے چیز نوں امپلیمنٹ کرنا، ਜ਼ਮੀਨ ਅਸਮਾਨ ਦਾ ਫਰਕ ਹੈ۔ اودوں تے بندہ گوانڈھی دے گھر بیٹھا ہووے تے کئی واری پتا نہیں ہوندا کتھے آ۔ اج تے ست ਸਮੁੰਦਰੋਂ ਪਾਰ ਚੱਲ ਜਾਈਏ، ਸਰਕਾਰ نوں ਸਭ ਪਤਾ ہوندا ਬੰਦਾ ਕਿੱਥੇ ਆ ਤੇ ਕਿੱਥੇ ਨਹੀਂ۔ ਸੋ ਜਿਹੜੀ ਰਾਖੀ ਸਿਸਟਮ ਦੀ ਲੜਾਈ ਉਹਨਾਂ ਨੇ ਲੜੀ, ਔਰ ਇਹ ਮੰਨਣਾ ਪਏਗਾ ਵੀ ਉਹਨਾਂ ਨੇ ਹਥਿਆਰਾਂ ਦੇ ਸਿਰ ਤੇ ਲੜੀ, ਰਾਖੀ ਸਿਸਟਮ ਉਹਨਾਂ ਨੇ ਸਾਡੇ ਵਾਂਗੂੰ ਸੈਮੀਨਾਰ ਕਰਕੇ ਨਹੀਂ ਕੀਤੀ। ਔਰ ਉਹ ਹਥਿਆਰਾਂ ਦੀ ਲੜਾਈ ਅੱਜ ਦੇ ਦਿਨ ਲੜਨੀ ਕਿੰਨੀ ਕੁ ਪ੍ਰੈਕਟੀਕਲ ਹੈ ਤੇ ਕਿੰਨੇ ਕੁ ਅਸੀਂ ਉਹਦੇ 'ਚ ਕਾਮਯਾਬ ਹੋ ਸਕਦੇ, ਉਹ ਵੀ ਆਪਣੇ ਆਪ ਦੇ 'ਚ ਇੱਕ ਸਵਾਲ ਹੈ। ਸੋ ਟੋਟਲੀ ਹਿਸਟਰੀ ਇੰਪਲੀਮੈਂਟ ਨਹੀਂ ਹੁੰਦੀ। ਹਾਂ, ਉਹਨਾਂ ਦੇ ਜਜ਼ਬੇ ਤੋਂ ਅਸੀਂ ਇੱਕ ਸੇਧ ਲੈ ਸਕਦੇ ਹਾਂ ਵੀ ਭਾਈ ਅਗਲੇ ਲੜੇ ਆਪਣੀ ਸੁਸਾਇਟੀ ਲਈ ਤੇ ਸਾਨੂੰ ਵੀ ਲੜਨਾ ਪੈਣਾ। ਸੋ ਉਹਦੇ ਵੱਲ ਨੂੰ ਜਾਈਏ। ਲੀਡਰਸ਼ਿਪ ਦੀ ਗੱਲ ਵਾਰ-ਵਾਰ ਸਾਰੇ ਬੁਲਾਰਿਆਂ ਨੇ ਕੀਤੀ ਆ, ਔਰ ਲੀਡਰਸ਼ਿਪ ਦੇ ਬਾਰੇ ਮੈਂ ਸਿਰਫ ਇੰਨਾ ਕੁ ਕਮੈਂਟ ਕਰਨਾ ਚਾਹੁੰਦਾ। ਅਸੀਂ ਜ਼ਿਆਦਾਤਰ ਆਪਣੀ ਲੀਡਰਸ਼ਿਪ ਜਿਹੜੀ ਵੇਖਦੇ ਹਾਂ ਨਾ, ਉਹ ਅਸੀਂ ਵੇਖਦੇ ਹਾਂ ਵੀ ਸਾਡੇ ਪੋਲੀਟੀਕਲ ਸਟਰਕਚਰ ਦੇ ਵਿੱਚ ਲੀਡਰ ਕੌਣ ਨੇ। ਅੱਜ ਦੇ ਸਮੇਂ 'ਚ ਸਾਡੀ ਸਾਰੀ ਉਂਗਲ ਹੁੰਦੀ ਭਗਵੰਤ ਮਾਨ ਤੇ, ਆਮ ਆਦਮੀ ਪਾਰਟੀ ਵਾਲੇ ਤੇ, ਪੁਰਾਣਿਆਂ ਤੇ ਸਾਡੀ ਅਕਾਲੀ ਦਲ ਤੇ, ਬਾਦਲ ਤੇ, ਉਦੋਂ ਪਿੱਛੇ ਕੈਪਟਨ ਤੇ ਚੱਲ ਜਾਓ, ਚੰਨੀ ਹੋਣਾਂ ਤੇ ਚੱਲ ਜਾਓ। ਮਤਲਬ ਜਿੰਨੇ ਅਸੀਂ ਪੰਜਾਬ ਦੇ ਲੀਡਰਸ਼ਿਪ ਬਣਾਉਂਦੇ ਹਾਂ, ਪੰਥ ਦੀ ਵੀ ਵਿੱਚੇ ਅਸੀਂ ਕਰ ਲੈਂਦੇ ਹਾਂ, ਉਹ ਅਸੀਂ ਇਹ ਮੰਨਦੇ ਹਾਂ ਵੀ ਉਹ ਸਾਡੇ ਲੀਡਰ ਨੇ, ਪਰ ਸਾਡੀ ਇਹ ਸਮਾਜ ਦੀ ਤਰਾਸਦੀ ਆ, ਸਾਡੇ ਜਿਹੜੇ ਅਸੀਂ ਇੱਥੇ ਵਿੱਚ ਬੈਠੇ ਹਾਂ, ਮੈਨੂੰ ਨਹੀਂ ਲੱਗਦਾ ਵੀ ਸਾਡੇ ਚੋਂ ਕਿਸੇ ਨੇ ਵੀ ਇਹਨਾਂ ਦੇ ਵਿੱਚੋਂ ਤਿੰਨਾਂ ਚੌਹਾਂ ਨੂੰ ਕਿਸੇ ਨੇ ਕਦੀ ਚੁਣਿਆ ਹੋਵੇ। ਅਸੀਂ ਸਾਰੇ ਉਹ ਹਾਂ ਜਿਹੜੇ ਇਹਨਾਂ ਨੂੰ ਰਿਜੈਕਟ ਕਰਦੇ ਰਹੇ ਹਾਂ। ਪਰ ਸਾਡੀ ਸਮਾਜ ਦੀ ਤਰਾਸਦੀ ਹੈ ਵੀ ਸਮਾਜ ਇਹਨਾਂ ਨੂੰ ਲੀਡਰ ਚੁਣ ਲੈਂਦਾ ਜਿਨ੍ਹਾਂ ਤੋਂ ਅਸੀਂ ਆਸ ਲਾਉਂਦੇ ਹਾਂ। ਸੋ ਸਾਡੀ ਜ਼ਿੰਮੇਵਾਰੀ ਇੱਥੇ ਬਣ ਕੇ ਇਹ ਨਹੀਂ ਬਣਦੀ ਵੀ ਉਹਨਾਂ ਦੀ ਲੜੀ ਦੇ ਵਿੱਚ ਹੀ ਇੱਕ ਨਵਾਂ ਲੀਡਰ ਚੁਣੀਏ। ਹੁਣ ਪੰਜਾਬ ਦੇ ਵਿੱਚ ਅੱਜ ਤੱਕ 17 ਚੀਫ ਮਿਨਿਸਟਰ ਬਣ ਗਏ ਨੇ। ਇੱਕ ਸਵਾਲ ਹੈ ਮੇਰਾ, ਵੈਸੇ ਹੀ ਮੈਂ ਮਤਲਬ ਕਿਸੇ ਹੇਟ ਚੋਂ ਜਾਂ ਗੱਲ ਕੱਟਣ ਚੋਂ ਨਹੀਂ, ਪੁਰਾਣੀ ਲੀਡਰਸ਼ਿਪ ਨੂੰ ਮੇਰਾ ਇਹ ਸਵਾਲ ਆ, ਉਹਦਾ ਜ਼ਰੂਰ ਜਵਾਬ ਜੇ ਸਮਾਂ ਹੋਇਆ ਤੇ ਜ਼ਰੂਰ ਕੋਈ ਬੁਲਾਰਾ ਦਵੇ। 17 ਚੀਫ ਮਿਨਿਸਟਰ ਅਸੀਂ ਪੰਜਾਬ ਦੇ ਇੱਕ ਲੜੀ 'ਚ ਵੇਖੇ ਨੇ। 17 ਦੇ 17 ਦੀਆਂ ਹੀ ਕਮੀਆਂ ਸਾਡੇ ਸਾਹਮਣੇ ਨੇ ਔਰ ਅਸੀਂ ਇਹ ਕਹਿੰਦੇ ਹਾਂ ਵੀ ਇਹਨਾਂ ਚੋਂ ਕਿਸੇ ਨੇ ਵੀ ਡਿਲੀਵਰ ਨਹੀਂ ਕੀਤਾ। ਤੇ ਕਿਤੇ ਨਾ ਕਿਤੇ ਫਿਰ ਦਿਮਾਗ ਦੇ ਵਿੱਚ ਇਹ ਸਵਾਲ ਨਹੀਂ ਆਉਂਦਾ ਵੀ ਕੀ 17 ਦੇ 17 ਹੀ ਨਿਕੰਮੇ, ਵੀ ਬੰਦੇ ਨਿਕੰਮੇ ਆ ਕਿ ਸਿਸਟਮ ਨਿਕੰਮਾ ਹੈ ਚੀਫ ਮਿਨਿਸਟਰੀ ਵਾਲਾ? ਹੁਣ ਜਿੱਦਣ ਤੱਕ ਤੇ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ, ਸਾਡੇ ਪਿੰਡਾਂ ਵਾਲਿਆਂ ਨੂੰ ਬਹੁਤਿਆਂ ਨੂੰ ਲੱਗਦਾ ਵੀ ਸਾਡਾ ਆਪਣਾ ਪੁੱਤ ਆ, ਹੁੰਦੀਆਂ ਰਹੀਆਂ ਉਹਦੇ ਬਾਰੇ ਗੱਲਾਂ। ਤੇ ਜਿੱਦਣ ਚੀਫ ਮਿਨਿਸਟਰ ਬਣ ਗਿਆ, ਸਿੱਧਾ ਬੇਅੰਤੇ ਦੇ ਨਾਲ ਰਲ ਗਿਆ। ਮਤਲਬ ਵੀ ਕੱਲੀ ਬੰਦਿਆਂ ਦੀ ਸਮੱਸਿਆ ਆ ਕਿ ਇੱਕ ਸਿਸਟਮ ਦੀ ਸਮੱਸਿਆ ਹੈ? ਤੇ ਜੇ ਸਿਸਟਮ ਦੀ ਸਮੱਸਿਆ ਆ ਤੇ ਉਹਦੇ ਵਿੱਚ ਭਾਵੇਂ ਤੁਸੀਂ ਦੁੱਧ ਧੋਤਾ ਭੇਜ ਲਓ, ਜੇ ਉਹਨੇ ਵੀ ਜਾ ਕੇ ਚਿੱਕੜ ਹੀ ਬਣਨਾ ਤੇ ਫਿਰ ਉਹਦੇ 'ਚ ਵਾਰ-ਵਾਰ ਅਸੀਂ ਜਾ ਕੇ ਕਰਨਾ ਵੀ ਕੀ?
ایہہ وی اک سوال ہے اپنے آپ دے وچ وی اینی وار الیکشن ہو گئیاں، ਇੰਨੀ ਵਾਰ ਸਾਰਾ ਕੁਝ ਕਰ ਲਿਆ، ਉਹਦੇ ਬਾਵਜੂਦ ਸਾਡੀ ਜੇ ਟੇਕ ਸਿਰਫ ਇਲੈਕਸ਼ਨ ਦੀ ਲੀਡਰਸ਼ਿਪ ਤੇ ਹੈ ਤੇ ਉਹਦੇ ਬਰਾਬਰ ਤੇ ਆਪਣੀ ਜਿਹੜੀ ਇਲੈਕਸ਼ਨ ਤੋਂ ਬਾਹਰੀ ਲੀਡਰਸ਼ਿਪ ਘੜਨ ਤੇ ਨਹੀਂ ਆ। ਲੀਡਰਸ਼ਿਪ ਨੂੰ ਮੇਰਾ ਇਹ ਮੰਨਣਾ ਕਿ ਲੀਡਰਸ਼ਿਪ ਕੱਲੀ ਇਲੈਕਸ਼ਨ ਦੀ ਲੀਡਰਸ਼ਿਪ ਨਹੀਂ ਹੁੰਦੀ, ਮੇਨ ਸਟ੍ਰੀਮ ਪੋਲਿਟਿਕਸ ਦੀ ਲੀਡਰਸ਼ਿਪ ਨਹੀਂ ਹੁੰਦੀ। ਹਾਂ, ਦਿਖਦੀ ਉਹ ਆ, ਲੋਕਾਂ ਨੇ ਚੁਣਿਆ ਤਾਂ ਇਸ ਕਰਕੇ ਕਹਿ ਦਿੰਦੇ, ਪਰ ਲੋਕਾਂ ਦੀ ਭਾਵਨਾ ਕੋਈ ਹੋਰ ਲੀਡਰਸ਼ਿਪ ਕਰ ਰਹੀ ਹੁੰਦੀ। ਉਸ ਲੀਡਰਸ਼ਿਪ ਨੂੰ ਅਸੀਂ ਕਿਵੇਂ ਤਗੜਾ ਕਰਨਾ, ਜਿਹੜੀ ਲੋਕ ਲਹਿਰ ਦੀ ਗੱਲ ਆਈ ਸੀ, ਨਵਦੀਪ ਨੇ ਜਿਹੜੀ ਕੀਤੀ ਸੀ, ਉਹਦੇ ਬਾਰੇ ਸਾਨੂੰ ਮੈਨੂੰ ਲੱਗਦਾ ਜ਼ਿਆਦਾ ਸੋਚਣਾ ਚਾਹੀਦਾ, ਬਜਾਏ ਇਸ ਗੱਲ ਦੇ ਵੀ ਅਸੀਂ ਅਗਲਾ ਚੀਫ ਮਿਨਿਸਟਰ ਕਿਹਨੂੰ ਬਣਾ ਕੇ ਤੇ ਫਿਰ 5 ਸਾਲਾਂ ਬਾਅਦ ਗਾਲਾਂ ਕਿਹਨੂੰ ਕੱਢਣੀਆਂ। ਫਿਰ ਉਸ ਤੋਂ ਬਾਅਦ ਜਸਪਾਲ ਭਾਜੀ ਬੋਲੇ ਸੀ, ਅਮਿਤੋਜ ਵਿੱਚੋਂ ਬੋਲ ਕੇ ਗਏ ਭਾਜੀ, ਉਹ ਚਲੇ ਗਏ, ਉਹਨਾਂ ਨੇ ਟਾਈਮ ਦਿੱਤਾ ਸੀ ਤੇ ਉਹਨਾਂ ਨੇ ਜਿੰਨਾ ਆਪਣੇ ਮਨ ਦਾ ਗੁੱਸਾ ਸੀਗਾ ਉਹ ਝਾੜਿਆ ਔਰ ਜਸਪਾਲ ਭਾਜੀ ਨੇ ਉਹਨਾਂ ਦਾ ਜਵਾਬ ਵੀ ਦਿੱਤਾ। ਨਾ ਤੇ ਉਹਨਾਂ ਦਾ ਗੁੱਸਾ ਮੈਂ ਗਲਤ ਮੰਨਦਾ ਤੇ ਨਾ ਇਹਨਾਂ ਦਾ ਜਵਾਬ, ਦੋਵੇਂ ਆਪੋ ਆਪਣੀ ਜਗ੍ਹਾ ਠੀਕ ਹੁੰਦੇ ਨੇ। ਡੋਮਿਸਾਈਲ ਦੀ ਗੱਲ ਕੀਤੀ, ਇਲੈਕਸ਼ਨ ਲੀਡਰਸ਼ਿਪ ਦੀ ਵੀ ਉਹਨਾਂ ਨੇ ਗੱਲ ਕੀਤੀ। ਔਰ ਜਸਪਾਲ ਭਾਜੀ ਦਾ ਇਹ ਸੁਝਾਅ ਬਿਲਕੁਲ ਮੈਨੂੰ ਲੱਗਦਾ ਵੀ ਠੀਕ ਹੈ ਵੀ ਸਾਰੇ ਸਾਰੀ ਜਗ੍ਹਾ ਨਹੀਂ ਜਾ ਸਕਦੇ ਹੁੰਦੇ, ਸਾਨੂੰ ਆਪੋ ਆਪਣੀ ਜਗ੍ਹਾ ਡਿਸਟਰੀਬਿਊਟ ਕਰ ਲੈਣੀ ਚਾਹੀਦੀ ਹੈ। ਜਿਵੇਂ ਅਸੀਂ ਇੱਥੇ ਬੈਠੇ ਹਾਂ, ਹਿਊਮਨ ਰਾਈਟਸ ਬਾਡੀਜ਼ ਵੀ ਬੈਠੀਆਂ ਨੇ, ਤੇ ਅਸੀਂ ਇਹ ਮੰਨ ਲਈਏ ਵੀ ਕੋਈ ਵੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਆਉਂਦੀ ਹੈ, ਫਿਰ ਉਹ ਚਾਹੇ ਮਨੁੱਖੀ ਅਧਿਕਾਰ ਇੱਕ ਖਾਲਿਸਤਾਨੀ ਦੇ ਹੋਣ ਤੇ ਚਾਹੇ ਇੱਕ ਗੈਰ ਖਾਲਿਸਤਾਨੀ ਦੇ ਹੋਣ, ਬਰਾਬਰ ਹੀ ਟਰੀਟ ਕਰੇ, ਉਹ ਆਪਣਾ ਰੋਲ ਅਦਾ ਕਰੇ। ਜਿਹੜੀ ਇੱਥੇ ਸਮਾਜਿਕ ਬੰਦੇ ਬੈਠੇ ਨੇ, ਜਿਹੜੇ ਸਮਾਜਿਕ ਕੁਰੀਤੀਆਂ ਤੇ ਕੰਮ ਕਰਦੇ ਨੇ, ਉਹ ਆਪਣਾ ਰੋਲ ਅਦਾ ਕਰੇ। ਜਿਹੜੀਆਂ ਸਾਡੇ ਵਰਗੀਆਂ ਖਾਲਿਸਤਾਨੀ ਧਿਰਾਂ ਨੇ, ਉਹ ਆਪਣਾ ਰੋਲ ਅਦਾ ਕਰਨ। ਆਪੋ ਆਪਣੇ ਫੀਲਡ ਦੇ ਵਿੱਚ ਕੰਮ ਕਰਦੇ ਜਾਈਏ ਤੇ ਇੱਕ ਦੂਸਰੇ ਦੇ ਨਾਲ ਕੋਲੈਬੋਰੇਸ਼ਨ ਦੇ ਵਿੱਚ ਰਹੀਏ, ਜਿਹੜੀ ਗਾਜੀ ਭਾਜੀ ਨੇ ਗੱਲ ਕੀਤੀ ਆ, ਤੇ ਫੇਰ ਹੀ ਸਮਾਜ ਠੀਕ ਚੱਲਣਾ ਆ। ਤੇ ਜਿਹੜੀ ਨਵਦੀਪ ਗੱਲ ਕਰਕੇ ਗਿਆ ਸੀ ਵੀ ਯਾਰ ਹੁਣ ਤੇ ਸਾਡਾ ਕੰਮ ਇਹ ਆ ਵੀ ਜਿਹੜਾ ਖਾਲਿਸਤਾਨ ਨਾਲ ਸਹਿਮਤ ਹੈ, ਮੈਨੂੰ ਲੱਗਦਾ ਉਹ ਸਹੀ ਆ, ਜਿਹੜਾ ਨਹੀਂ ਸਹਿਮਤ ਮੈਂ ਉਹਨੂੰ ਆਪਣਾ ਦੁਸ਼ਮਣ ਬਣਾ ਕੇ ਪੇਸ਼ ਕਰਾਂ ਤੇ ਮੇਰੀ ਬੇਵਕੂਫੀ। ਹਾਂ, ਆਪਣੇ ਆਈਡੀਆ ਦੀ ਗੱਲ ਕਰੀ ਚੱਲੋ। ਹਰ ਆਈਡੀਆ ਹੋ ਸਕਦਾ ਕੋਈ ਇੱਕ ਸਟੇਜ ਤੇ, ਕੋਈ ਦੂਸਰੀ ਤੇ, ਕੋਈ ਤੀਸਰੀ ਤੇ, ਕੋਈ ਚੌਥੀ ਤੇ ਆ। ਤੇ ਜਿਹੜਾ ਚੌਥੀ ਪੌੜੀ ਦੇ ਉੱਤੇ ਆ, ਉਹਦਾ ਫਰਜ਼ ਬਣਦਾ ਵੀ ਥੱਲੇ ਵਾਲੇ ਨੂੰ ਬਾਂਹ ਫੜ ਕੇ ਤਾਂਹ ਨੂੰ ਖਿੱਚੇ ਵੀ ਤੂੰ ਵੀ ਤਾਂਹ ਨੂੰ ਆ। ਪਰ ਜੇ ਕੋਈ ਪਹਿਲੀ ਪੌੜੀ ਤੇ ਬੈਠਾ ਇਹ ਕਹੀ ਜਾਵੇ ਵੀ ਨਹੀਂ, ਤੂੰ ਚੌਥੀ ਤੇ ਚਲਾ ਗਿਆ ਵਾ, ਇਸ ਕਰਕੇ ਤੂੰ ਗਲਤ ਆ, ਤੇ ਇਹ ਗੱਲ ਠੀਕ ਨਹੀਂ। ਸੋ ਸਾਨੂੰ ਇਹ ਵੀ ਤੈਅ ਕਰਨਾ ਪੈਣਾ ਵੀ ਪੰਜਾਬ ਦੇ ਭਵਿੱਖ ਵਾਸਤੇ ਜੇ ਕੋਈ ਇਲੈਕਸ਼ਨ ਪੋਲਿਟਿਕਸ ਦੀ ਗੱਲ ਕਰਦਾ, ਉਹ ਪਹਿਲੀ ਪੌੜੀ ਤੇ ਆ, ਜੇ ਕੋਈ ਸਿੱਧੀ ਖਾਲਿਸਤਾਨ ਦੀ ਗੱਲ ਕਰਦਾ, ਜੇ ਉਹ ਦੂਜੀ ਪੌੜੀ ਤੇ ਬੈਠਾ, ਤੇ ਇਹ ਖਾਲਿਸਤਾਨ ਵਾਲੇ ਦੀ ਇੱਕ ਬੇਸਿਕ ਰਿਸਪੌਂਸਿਬਿਲਿਟੀ ਆ ਕੋਈ ਇਲੈਕਸ਼ਨ ਵਾਲੇ ਨੂੰ ਖਿੱਚ ਕੇ ਕਹਵੇ ਵੀ ਭਾਈ ਤਾਂਹ ਨਿਕਲ ਮਾੜਾ ਜਿਹਾ, ਪਰ ਇਲੈਕਸ਼ਨ ਵਾਲਾ ਇਹਨੂੰ ਆਪਣਾ ਵਿਰੋਧੀ ਨਾ ਸਮਝ ਲਏ ਵੀ ਮੈਨੂੰ ਇਹਨੇ ਇਹ ਗੱਲ ਕਿਉਂ ਕਹਿ ਤੀ। ਸੋ ਐਵੇਂ ਇੱਕ ਕੋਲੈਬੋਰੇਸ਼ਨ ਦੇ ਵਿੱਚ ਗੱਲ ਜਿਹੜੀ ਆ, ਮੈਨੂੰ ਲੱਗਦਾ ਤੁਰਦੀ ਰਵੇ ਤੇ ਵਧੀਆ ਰਹੂਗਾ। ਇਮਾਨ ਭਾਜੀ ਨੇ ਸਾਰੇ ਇਸ਼ੂਜ਼ ਦੇ ਉੱਤੇ ਗੱਲ ਕੀਤੀ ਆ। ਕਨਸਟੀਟਿਊਸ਼ਨ ਦੀ ਜਿਹੜੀ ਉਹਨਾਂ ਗੱਲ ਕੀਤੀ ਵੀ ਉਹ ਮੇਨ ਸਟ੍ਰੀਮ ਪੋਲਿਟਿਕਸ ਜਿਹੜੇ ਹੈਗੇ ਨੇ, ਉਹਨਾਂ ਦੇ ਹੱਥ 'ਚ ਖੇਡਦਾ ਹੈ, ਉਹ ਆਪਣੇ ਹਿਸਾਬ ਦੇ ਨਾਲ ਉਹਨੂੰ ਚਲਾ ਲੈਂਦੇ ਨੇ, ਜਿੱਥੇ ਚਾਹੀਦਾ ਹੈ ਉਸ ਤਰੀਕੇ ਨਾਲ ਕਾਨੂੰਨ ਘੜ ਲੈਂਦੇ ਨੇ, ਉਹ ਸਾਡੇ ਸਾਹਮਣੇ ਆ। ਵਾਰ-ਵਾਰ ਅਸੀਂ ਇਹੋ ਦੁਨੀਆ ਦੇ ਵਿੱਚ ਕਹਿੰਦੇ ਰਹਿੰਦੇ ਹਾਂ ਵੀ ਇੱਕੋ ਹੀ ਕਾਨੂੰਨ ਹੁੰਦਾ ਆ, ਮੈਜੋਰਿਟੀ ਵਾਸਤੇ ਹੋਰ ਹੁੰਦਾ ਤੇ ਮਾਈਨੋਰਿਟੀ ਵਾਸਤੇ ਹੋਰ ਹੁੰਦਾ। ਉਹ ਸੇਮ ਚੀਜ਼ ਹੀ ਆ ਵੀ ਉਸੇ ਸੰਵਿਧਾਨ ਨੂੰ ਕਿਵੇਂ ਆਪੋ ਆਪਣੇ ਤਰੀਕੇ ਦੇ ਨਾਲ ਵਰਤਿਆ ਜਾਂਦਾ ਆ, ਉਹਦੇ ਵਿੱਚ ਆਈ। ਕੇਸਿਸ ਦੀ ਉਹਨਾਂ ਗੱਲ ਕੀਤੀ ਵੀ ਜਿਹੜੇ ਜੇ ਮੰਨ ਲਓ ਵੀ ਇੱਧਰ ਨਹੀਂ ਕੋਈ ਸੈੱਟ ਪੈਂਦਾ ਤੇ ਤੁਸੀਂ ਉਹਦੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਆਪਾਂ ਜਿਹੜੇ ਜਿਹੜੇ ਉਹਨਾਂ ਤੇ ਕੇਸ ਕਰ ਸਕਦੇ ਹਾਂ ਜਾਂ ਜਿਸ ਤਰੀਕੇ ਨਾਲ ਉਹਨਾਂ ਨੂੰ ਫਸਾ ਸਕਦੇ ਹੋ, ਉਹਦੇ ਬਾਰੇ।
ਵੀ ਉਹ ਵੀ ਸਾਨੂੰ ਸੋਚ ਲੈਣਾ ਚਾਹੀਦਾ ਹੈ। ਹਿਊਮਨ ਰਾਈਟਸ ਦੇ ਵਿੱਚ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜਿਹੜੀ ਗੱਲ ਕੀਤੀ, ਕਿਲਿੰਗਸ ਦੀ ਗੱਲ ਕੀਤੀ, ਵੀ ਜਿਹੜੀ ਮੈਂ ਪਹਿਲਾਂ ਗੱਲ ਕਰਦਾ ਪਿਆ ਵੀ ਹਿਊਮਨ ਰਾਈਟਸ ਬਾਡੀਜ਼ ਦਾ ਕੰਮ ਇਹ ਨਹੀਂਗਾ ਵੀ ਮੇਰੇ ਨਾਲ ਕਿਹੜਾ ਸਹਿਮਤ ਹੈ ਉਹਦੀ ਹਿਊਮਨ ਰਾਈਟਸ ਦੀ ਗੱਲ ਕਰਨੀ। ਉਹ ਬਿਯੋਂਡ ਦੀ ਬਾਰਡਰਸ ਵੀ ਜਾਂਦਾ ਹੈ ਤੇ ਉਹਨਾਂ ਨੂੰ ਉਸ ਲੈਵਲ ਤੇ ਸਾਰੇ ਗੱਲ ਕਰਨੀ ਪਊਗੀ। ਜੇ ਇੱਕ ਖਾਲਿਸਤਾਨੀ ਦੇ ਘਰ ਖੋਹੇ ਗਏ, ਚਾਹੇ ਇੱਥੇ ਤੇ ਚਾਹੇ ਵਿਦੇਸ਼ਾਂ ਦੇ ਵਿੱਚ, ਉਹਦੇ ਬਾਰੇ ਵੀ ਬਰਾਬਰ ਤੇ ਬੋਲਣ। ਇਹ ਨਾ ਸੋਚ ਕੇ ਬੋਲਣ ਵੀ ਯਾਰ ਇਹਦੇ ਨਾਲ ਬੋਲਿਆਂ ਸਟੇਟ ਕੀ ਮੇਰੇ ਬਾਰੇ ਸੋਚੇਗੀ। ਜੇ ਇੱਕ ਹਿਊਮਨ ਰਾਈਟਸ ਬਾਡੀ ਇਹ ਸੋਚਣ ਲੱਗ ਪਈ ਵੀ ਸਟੇਟ ਮੇਰੇ ਬਾਰੇ ਕੀ ਸੋਚੇਗੀ ਤੇ ਮੈਂ ਉਹਦੇ ਹਿਸਾਬ ਨਾਲ ਕੰਮ ਕਰਨਾ, ਫਿਰ ਉਹ ਕਦੇ ਵੀ ਪ੍ਰੋਪਰ ਕੰਮ ਨਹੀਂ ਕਰ ਪਾਏਗੀ। ਸੋ ਉਹ ਸਾਰਿਆਂ ਦੀ ਬਰਾਬਰ ਸੋਚ ਕੇ ਚੱਲਣ, ਉਹਦੇ ਵਿੱਚ ਸਟੇਟ ਦੀ ਪਾਲਿਸੀ ਨੂੰ ਕ੍ਰਿਟੀਸਾਈਜ਼ ਕਰਨਾ ਪੈਣਾ ਜਿਹੜੀ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੇ ਘੱਲੀ ਹੈ। ਭਾਜੀ ਗਾਜੀ ਦੀ ਮੈਂ ਗੱਲ ਕਰ ਲਈ। ਸੋ ਓਵਰਆਲ ਮਿਲਾ ਕੇ ਜਿਹੜੀ ਸਾਡੀ ਗੱਲ ਬਣਦੀ ਉਹ ਇੰਨੀ ਕੁ ਆ ਵੀ ਅਸੀਂ ਆਪੋ ਆਪਣਾ ਫੀਲਡ ਚੁਣ ਲਈਏ, ਇੱਕ ਦੂਸਰੇ ਨੂੰ ਨਫ਼ਰਤ ਕੀਤੇ ਬਿਨਾਂ, ਇੱਕ ਦੂਜੇ ਨੂੰ ਆਪਣਾ ਦੁਸ਼ਮਣ ਮੰਨੇ ਬਿਨਾਂ। ਦੁਸ਼ਮਣ ਸਾਡਾ ਸਿਰਫ ਤੇ ਸਿਰਫ ਇਸ ਟਾਈਮ ਉਹੀ ਹੈ ਜਿਹੜੇ ਸਾਡੇ ਹੱਕ ਖੋਹ ਰਹੇ ਆ, ਉਹ ਦਿੱਲੀ ਹੈ। ਉਹਨੂੰ ਅਸੀਂ ਉਸ ਸਮੇਂ ਦੇ ਉੱਤੇ ਇੰਦਰਾ ਕਹਿ ਲਈਏ, ਮੋਦੀ ਕਹਿ ਲਈਏ, ਕਦੀ ਭਾਈ ਮਨਮੋਹਨ ਸਿੰਘ ਕਹਿ ਲਈਏ, ਉਹ ਬਹੁਤੀ ਗੱਲ ਸਾਡੇ ਲਈ ਮਾਇਨੇ ਨਹੀਂ ਰਖਾਉਂਦੀ ਵੀ ਉੱਥੇ ਕੱਲ੍ਹ ਨੂੰ ਕੋਈ ਗਾਤਰੇ ਵਾਲਾ ਜਾ ਕੇ ਬਹਿ ਜੇ, ਉਹ ਕੋਈ ਮਾਇਨੇ ਨਹੀਂ ਰਖਾਉਂਦੀ। ਉਹ ਤਖਤ ਦੀ ਗੱਲ ਆ, ਉਹ ਇੱਕ ਪੂਰੀ ਦੀ ਪੂਰੀ ਸਟੇਟ ਦੀ ਗੱਲ ਆ, ਉਹ ਸਾਰੇ ਉੱਥੇ ਦੇ ਉੱਥੇ ਖੜ੍ਹੇ ਨੇ। ਸੋ ਉਹਨਾਂ ਦੀ ਝੋਲੀ ਦੇ ਵਿੱਚ ਡਿੱਗਣ ਵਾਲੇ ਸਾਡੇ ਵਿਰੋਧੀ ਨੇ, ਤੇ ਜਿਹੜੇ ਪੰਜਾਬ ਦੇ ਹੱਕ 'ਚ ਗੱਲ ਕਰਦੇ ਨੇ, ਫਿਰ ਚਾਹੇ ਉਹ ਕਾਮਰੇਡ ਧਿਰ ਹੀ ਕੋਈ ਕਿਉਂ ਨਾ ਹੋਵੇ ਤੇ ਚਾਹੇ ਕੋਈ ਕਿਸਾਨੀ ਧਿਰ ਕਿਉਂ ਨਾ ਹੋਵੇ, ਉਹ ਸਾਰੇ ਸਾਡੇ ਆਪਣੇ। ਸੋ ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਉਹ ਰਲ ਮਿਲ ਕੇ ਜਿਹੜਾ ਉਹ ਕੰਮ ਕਰੀਏ। ਕੋਈ ਪਾਰਟੀਕੂਲਰ ਆਉਣ ਵਾਲਾ ਕੋਈ ਐਕਸ਼ਨ ਪ੍ਰੋਗਰਾਮ ਕਿਸੇ ਨੇ ਅਨਾਉਂਸ ਨਹੀਂ ਕੀਤਾ, ਸਵਾਏ ਇੱਕ ਦੋ ਤੋਂ ਵੀ ਜਿਹੜੀਆਂ ਜਿਵੇਂ ਪੰਥਕ ਮਹਾਪੰਚਾਇਤ ਹੋ ਗਈ, ਇੱਦਾਂ ਦੀ ਗੱਲ ਕਰਨੀ ਵੀ ਕਿਤੇ ਕੋਈ ਗੱਲ ਕਰਨੀ, ਉਹ ਥੋੜ੍ਹੇ ਇੱਕ ਦੋ ਪ੍ਰੋਗਰਾਮਸ ਆਏ ਨੇ। ਸੋ ਉਹਦੇ ਬਾਰੇ ਵੀ ਤੁਸੀਂ ਡਿਸਕਸ ਕਰ ਸਕਦੇ ਹੋ ਵੀ ਉਹ ਕਰਨੀ ਹੈ ਜਾਂ ਕਿਵੇਂ ਨਹੀਂ ਕਰਨੀ। ਪਰ ਓਵਰਆਲ ਜੇ ਮੈਂ ਇਹਨੂੰ ਹੁਣ 2 ਮਿੰਟ ਦੇ ਵਿੱਚ ਨਿਬੇੜਾਂ ਤੇ ਉਹ ਇਹੀ ਹੈ ਕਿ ਭਾਈ ਮੇਰਾ ਇਹ ਨਿੱਜੀ ਮੰਨਣਾ ਹੈ ਐਜ਼ ਏ ਦਲ ਖਾਲਸਾ, ਜਿਹੜੀ ਇੱਕ ਗੱਲ ਸੱਚ ਅਖੀਰ ਤੇ ਰਹਿ ਗਈ ਸੀ, ਮੈਂ ਨਵਦੀਪ ਵਾਲੀ ਕਰਨੀ ਸੀ, ਉਹ ਇਹ ਸੋਲਿਊਸ਼ਨ ਜਦੋਂ ਦਿੰਦੇ ਨਾ ਸਾਰੇ, ਤੇ ਸਾਰੇ ਆਪੋ ਆਪਣੀ ਸਮਰੱਥਾ ਤੇ ਸੋਚ ਦੇ ਮੁਤਾਬਕ ਦਿੰਦੇ ਨੇ। ਉਹ ਜਦੋਂ ਸੋਲਿਊਸ਼ਨ ਦੀ ਗੱਲ ਆਉਂਦੀ ਨਾ, ਤਾਂ ਮੈਨੂੰ ਇੱਕ ਆਪਣੀ, ਉਦੋਂ ਮੈਂ ਮੇਰੇ ਹਿਸਾਬ ਨਾਲ ਛੇਵੀਂ ਕਿ ਸੱਤਵੀਂ ਕਲਾਸ 'ਚ ਪੜ੍ਹਦਾ ਹੋਊਂਗਾ, ਮੈਨੂੰ ਗੱਲ ਯਾਦ ਆ। ਉਹ ਪਿੰਡ ਜਦੋਂ ਜਾਂਦਾ, ਮੈਂ ਹੋਸਟਲ ਪੜ੍ਹਦਾ, ਪਿੰਡ ਗਏ ਤੇ ਸਾਡੇ ਨਾ ਗੁਆਂਢੀ ਪਿੰਡ ਦੇ ਵਿੱਚ ਇੱਕ ਡਾਕਟਰ ਬਹਿੰਦਾ ਹੈ। ਉਹਦੇ ਕੋਲ ਟੀਕਾ ਲਵਾਉਣ ਗਏ, ਮੇਰੀ ਦਾਦੀ ਦੀ ਗੱਲ ਸੀ, ਤੇ ਉਹ ਮੈਨੂੰ ਲੈ ਕੇ ਵੀ ਜਾ ਉਹਦੇ ਕੋਲ ਟੀਕਾ ਲਵਾ ਲਿਆ। ਉਹਦੇ ਜਦੋਂ ਮੈਂ ਨੁੱਕਰੇ ਜਾ ਕੇ ਵੇਖਿਆ ਨਾ, ਤਾਂ ਉਹਦੇ ਨਾਲ ਘੱਟੋ ਘੱਟ ਐਡਾ ਵੱਡਾ ਢੇਰ ਲੱਗਾ ਪਿਆ ਹੋਣਾ, ਉਹ ਖਾਲੀ ਇੰਜੈਕਸ਼ਨ ਦੀਆਂ ਸ਼ੀਸ਼ੀਆਂ ਨੀ ਹੁੰਦੀਆਂ ਨਿੱਕੀਆਂ ਨਿੱਕੀਆਂ, ਉਹ ਇੱਕੋ ਹੀ ਸ਼ੀਸ਼ੀ ਸੀ ਉਹਦੇ ਕੋਲ। ਮੈਨੂੰ ਨਹੀਂ ਪਤਾ ਉਹ ਕਾਹਦਾ ਟੀਕਾ ਲਾਉਂਦਾ ਸੀ ਕਾਹਦਾ ਨਹੀਂ। ਉਹਦੇ ਕੋਲ ਕੋਈ ਚੱਲ ਜੇ ਪਿਓ ਦੇ ਪੁੱਤ ਕੋਲ, ਉਹਦੇ ਕੋਲ ਇੱਕੋ ਟੀਕਾ ਹੁੰਦਾ ਸੀ ਤੇ ਬਹੁਤੇ ਗਾਹਕ ਉਹਦੇ ਬਜ਼ੁਰਗ ਸੀ। ਤੇ ਕਮਾਲ ਦੀ ਗੱਲ ਇਹ ਸੀ ਵੀ ਉਹ ਕਿਸੇ ਡਾਕਟਰ ਕੋਲ ਉਹਨਾਂ ਨੂੰ ਆਰਾਮ ਨਹੀਂ ਆਉਂਦਾ, ਉਹ ਇੱਕੋ ਟੀਕਾ ਲਾਉਂਦਾ ਸੀ ਤੇ ਬਜ਼ੁਰਗ ਠੀਕ ਹੋ ਜਾਂਦਾ ਸੀ। ਫਿਰ ਸਮੇਂ ਨਾਲ ਜਦੋਂ ਮਤਲਬ ਬੰਦੇ ਬਦਲੇ, ਅਗਲੀ ਪੀੜ੍ਹੀ ਆਈ, ਉਹਨਾਂ ਨੂੰ ਲੱਗਿਆ ਵੀ ਨਹੀਂ, ਇਹ ਤੇ ਇੱਕੋ ਟੀਕਾ ਠੋਕੀ ਜਾਂਦਾ, ਤੇ ਉਹਨਾਂ ਨੇ ਉਹਦਾ ਕੰਮ ਖਤਮ ਕਰਤਾ ਤੇ ਉਹ ਨਵੇਂ ਨਵੇਂ ਡਾਕਟਰਾਂ ਕੋਲ ਚੱਲ ਗਏ ਤੇ ਉਹਨੀਆਂ ਬਿਮਾਰੀਆਂ ਅੱਗੇ ਹੋਰ ਵੀ ਆਉਂਦੀਆਂ ਨੇ। ਹੁਣ ਮੈਨੂੰ ਨਹੀਂ ਪਤਾ ਵੀ ਉਹਦਾ ਟੀਕਾ ਕਾਹਦਾ ਹੈ, ਪਰ ਮੈਂ ਉਹ ਸੋਲਿਊਸ਼ਨ ਦੇ ਵਿੱਚ ਚੱਲਦੇ ਚੱਲਦੇ ਮੈਨੂੰ ਉਹਦੀ ਉਹ ਸੀਨ ਸਾਹਮਣੇ ਘੁੰਮ ਗਿਆ ਵੀ ਜੇ ਸਾਡੇ ਵਰਗਿਆਂ ਨੂੰ ਪੁੱਛੋਗੇ ਨਾ ਤਾਂ ਸਾਡੇ ਕੋਲ ਤਾਂ ਇੱਕੋ ਹੀ ਟੀਕਾ ਹੈ ਵੀ ਭਰਾ, ਸਾਰੀਆਂ ਸਮੱਸਿਆ ਦਾ ਹੱਲ ਸਾਡਾ ਖਾਲਿਸਤਾਨ ਹੀ ਹੈ।
ٹھیک، ہن ایہہ کئیاں نوں موافق پے جاندی آ تے کئیاں نوں جیہڑے الگ الگ فیلڈ تے ترے پھردے نیں، اوہناں نوں موافق نہیں پیندی۔ ہن مینوں ایہہ نہیں سمجھ آؤندی یا تے ڈاکٹر غلط آ تے یا مریض غلط سی۔ تے نویں ہن ایہی آ وی جے سانوں تسیں پچھو گے اک دل خالصہ دے طور دے اتے، تے بھائی اسیں تے سوا ہتھ رسا سرے تے گنڈھ، ہر سمسیا دا حل خالصتان چ لبھدے۔ اسیں مین سٹریم پالیٹکس دے وچ جیہڑا بہہ کے CM بن کے دلی کولوں کجھ لے کے ترلے کڈھ کے لیندے، ہاں، ایہہ وی گل صاف سانوں دکھدی آ کہ ساڈی ڈیمانڈ ایڈے ਪਿਆਰ نال منی وی نہیں جانی، لڑنا ہی پینا اخیر نوں ساڈے نوں اوہدے لئی۔ اور مینوں یاد ہے اک واری میں چنڈی گڑھ بھاجی ہوناں نوں وی مل گیا سیگا، تے اودوں میں بھاجی گرتیج سنگھ ہوناں نوں وی ملیا پانیاں دے مسئلے تے۔ میں اوہناں نوں پچھیا، اودوں تاں میں نواں نواں آیا پارٹی چ، میں جا کے اوہناں نوں پچھیا، میں کہیا جی پانیاں دا مسئلہ دسو۔ اوہناں وی سارا دسیا، ایتھے آہ کیتا، ایہنے غلطی کیتی، ایہنے کیتی۔ میں کہیا جی حل دسو، رکوگا کداں؟ آہندے رکنا کاہدا وا، آہندا جا کے نہر چ چھالاں ماریے، کی پتا کوئی مروگا تے شاید رک ہی جاوے۔ مطلب سانوں ساریاں نوں پتا وی جیہڑا پنجاب دا ہن حال ہو گیا، بناں سیکریفائس توں پنجاب پیراں تے نہیں آؤنا۔ پر فرق صرف ایتھے کہ وی کیونکہ میں سیکریفائس کر نہیں سکدا، اس کر کے میں دوسرے نوں کہہ نہیں سکدا، تے ایہدے کر کے فیر اسیں نویں نویں سولوشن سائیڈ توں لیا کے اوہدے وچ فٹ کردے آں۔ اوہ سولوشنز سانوں اپنی سوسائٹی دے وچ بڑی کھل دلی دے نال، کلیئرٹی ਦੇ نال رکھنے پینے آ۔ آزادی دی گل کرنی پینی، پر جے کوئی نہیں کردا، میں ساریاں تے نہیں تھوپدا۔ جے کوئی بھائی نہیں کردا، گھٹو گھٹ جو کر سکدے ہو کرو۔ جتھے ਸਾਡੇ ਸਾਥ ਦੀ ਜ਼ਰੂਰਤ ਹੋਵੇ، ਜੇ ਅਸੀਂ ਆਪ ਨਾ ਆਈਏ, ਫੋਨ ਕਰਕੇ ਸੱਦ ਲਿਓ, ਅਸੀਂ ਨਹੀਂ ਮਨ੍ਹਾ ਕਰਾਂਗੇ, ਅਸੀਂ ਆਵਾਂਗੇ। ਔਰ ਇਹ ਫੇਰ ਖੁਸ਼ਹਾਲ ਬਣਾਈਏ, ਖਾਲਸਾ ਰਾਜ ਇਸ ਧਰਤੀ ਤੇ ਲਾਗੂ ਕਰੀਏ ਤੇ ਉਹਦੇ ਲਈ ਸੰਘਰਸ਼ ਕਰਨਾ ਹੀ ਪੈਣਾ। 18ਵੀਂ ਸਦੀ ਦੀਆਂ ਐਗਜ਼ਾਮਪਲਾਂ ਦੇਣੀਆਂ ਬੜੀਆਂ ਸੌਖੀਆਂ, ਝੱਲਣੀਆਂ ਬੜੀਆਂ ਔਖੀਆਂ। ਜੇ ਰਾਖੀ ਸਿਸਟਮ ਦੀ ਵੀ ਜਿਹੜੀ ਗੱਲ ਆਈ ਸੀ, ਰਾਖੀ ਸਿਸਟਮ ਅੱਜ ਸੋਚੀਏ ਤੇ ਸਹੀ ਨਾ ਵੀ ਰਾਖੀ ਸਿਸਟਮ ਕਹਿਣ ਨਾਲ ਰਾਖੀ ਸਿਸਟਮ ਨਹੀਂ ਬਣ ਜਾਣਾ। اوہدے لئی فیر فیلڈ ਤੇ اس ਪੱਧਰ ਤੇ ਉਤਰਨਾ پینا تے ਸਾਡੀ ਸੋਸਾਇਟੀ ਨੂੰ ਤਿਆਰ ਕਰਨਾ ਪੈਣਾ। ਤੇ ਫਿਰ ਜੇ ਅਬਦਾਲੀ ਦਾ ਹਮਲਾ ਬੋਲਿਆ ਤੇ اوہ ਫਿਰ ਐਦਾਂ ਮਾਈਕ ਫੜ ਕੇ ਮਸਲੇ ਹੱਲ ਨਹੀਂ ਹੁੰਦੇ। ਫਿਰ ਕਈ ਮਰਦੇ ਵੀ ਸੀ ਤੇ ਕਈਆਂ ਨੂੰ ਮਾਰਨਾ ਵੀ ਪੈਂਦਾ ਸੀ। ਤੇ ਫਿਰ ਉਸ ਮਰੋ ਮਰਾਈ ਨੂੰ ਕਦੀ ਕਿਸੇ ਨੇ ਗਲਤ ਨਹੀਂ ਕਿਹਾ ਸੋਸਾਇਟੀ ਦੇ ਵਿੱਚ ਵੀ ਤੂੰ ਐਵੇਂ ਮਰਦਾ ਫਿਰਦਾ ਜਾਂ ਮਾਰਦਾ ਫਿਰਦਾ। ਸੋ ਇਹੀ ਸਾਡੀ ਪੰਜਾਬ ਦੀ ਪ੍ਰਭੂਸੱਤਾ ਦੀ ਲੜਾਈ ਹੈ। ਜੇ ਤੇ ਇੱਥੇ ਕਿਸੇ ਇੱਕ ਨੌਜਵਾਨ ਤੇ ਪਰਚਾ ਪੈ ਜਾਏ, ਅਸੀਂ ਸਾਰੀ ਦੁਨੀਆ 'ਚ ਦੁਹਾਈ ਚੁੱਕ ਦਿੰਦੇ ਹਾਂ ਵੀ ਖਾਲਿਸਤਾਨੀ ਮੁੰਡੇ ਫਸਾ ਤੇ ਜੀ। ਦੱਸੋ ਜੀ, ਇਹ ਮੁੰਡੇ ਫਸਾਉਣ ਵਾਲਾ ਕੰਮ ਕਿੱਦਾਂ ਹੋ ਗਿਆ? ਸੋ ਸੈਕਰੀਫਾਈਸ ਕਰਨੇ ਪੈਣਗੇ। ਅਗਲਾ ਨੰਬਰ ਸਾਡੇ ਚੋਂ ਕਿਸੇ ਦਾ ਹੋਵੇ, ਕੁਝ ਨਹੀਂ ਪਤਾ। ਸੋ ਆਪਣੀ ਗੱਲ ਮੈਂ ਇੰਨੀ ਕਹਿ ਕੇ ਨਿਬੇੜਦਾ ਵੀ ਹਿਊਮਨ ਰਾਈਟਸ ਦੀ ਗੱਲ ਹਿਊਮਨ ਰਾਈਟਸ ਬਾਡੀਜ਼ ਨੂੰ ਧੜੱਲੇ ਨਾਲ ਕਰਨੀ ਚਾਹੀਦੀ ਆ। ਸਾਡੇ ਵਰਗੀਆਂ ਸੰਸਥਾਵਾਂ ਤੇ ਉਹ ਨੇ ਜਿਨ੍ਹਾਂ ਦੇ ਖੁਦ ਦੇ ਰਾਈਟਸ ਵਾਇਲੇਟ ਹੋ ਰਹੇ ਨੇ, ਥਾਂ ਥਾਂ ਤੇ ਹੋ ਰਹੇ ਨੇ, ਤੇ ਇਹਦੇ 'ਚ ਕੋਈ ਅਤਕਥਨੀ ਨਹੀਂ। ਕੱਲ੍ਹ ਨੂੰ ਜਿੰਨੇ ਕੁ ਇੱਥੇ ਬੋਲ ਕੇ ਗਏ ਨੇ, ਇਹਨਾਂ ਚੋਂ ਵੀ ਕਿਸੇ ਇੱਕ ਅੱਧੇ ਦਾ ਰਾਈਟਸ ਕਿਤੇ ਨਾ ਕਿਤੇ ਪੁਲਿਸ ਨੇ ਫੜ ਕੇ ਤੇ ਵਾਇਲੇਟ ਕੀਤਾ ਹੋਵੇ ਤੇ ਤੁਹਾਨੂੰ ਬੋਲਣਾ ਪਏਗਾ, ਤੁਹਾਡੀ ਰਿਸਪੌਂਸਿਬਿਲਟੀ ਆ। ਇੰਨੇ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ, ਜੇ ਕੋਈ ਗਲਤ ਵੱਧ ਘੱਟ ਬੋਲ ਗਿਆ ਹੋਵਾਂ ਤੇ ਮਾਫੀ, ਪਰ ਜੋ ਮੇਰੇ ਦਿਲ ਦੇ ਵਲਵਲੇ ਸੀ ਉਹ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਆ। ਸਾਰੇ ਆਪੋ ਆਪਣੀ ਰਿਸਪੌਂਸਿਬਿਲਟੀਜ਼ ਜਿਹੜੀਆਂ ਉਹਨਾਂ ਨੂੰ ਨਿਭਾਈਏ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।